ਬਾਬਾ ਫਰੀਦ ਸਾਹਿਬ ਜੀ ਇਹ ਸ਼ਲੋਕ ਦੇ ਅੰਦਰ ਇਹ ਜ਼ਿਕਰ ਕਰਦੇ ਆ ਵੀ ਹਉਮੈ ਜੇ ਆ ਜਾਵੇ ਮਨ ਦੇ ਅੰਦਰ ਤਾਂ ਫਿਰ ਕੋਈ ਵੀ ਸਾਧਨ ਜਿਹੜਾ ਉਹ ਸਫਲਾ ਨਹੀਂ ਹੁੰਦਾ। ਹਉਮੈ ਕਿੰਨਾ ਵੱਡਾ ਪਰਮਾਰਥ ਦੇ ਰਾਹ ਤੇ ਨੁਕਸਾਨ ਕਰਦੀ ਹੈ। ਜਦੋਂ ਹੰਕਾਰ ਮਨ ਦੇ ਅੰਦਰ ਆ ਜਾਂਦਾ ਨਾ, ਉਦੋਂ ਕੋਈ ਵੀ ਸਾਡਾ ਸੁਭ ਗੁਣ ਸੁਭ ਗੁਣ ਨਹੀਂ ਰਹਿੰਦਾ, ਉਹ ਵੀ ਔਗਣ ਦਾ ਰੂਪ ਧਾਰਨ ਕਰ ਜਾਂਦਾ ਹੈ। ਕਿਸੇ ਵੀ ਗੁਣ ਦਾ ਹੰਕਾਰ ਆਇਆ ਹੋਇਆ, ਉਹ ਗੁਣ ਗੁਣ ਹੀ ਨਹੀਂ ਰਹਿੰਦਾ, ਉਹ ਔਗਣ ਬਣ ਜਾਂਦਾ ਹੈ। ਜਿਵੇਂ ਕਿੰਨਾ ਸੁਭ ਗੁਣ ਹੈ ਮਿੱਠਾ ਬੋਲਣਾ, ਪਰਉਪਕਾਰ ਕਰਨਾ, ਦਾਨ ਕਰਨਾ, ਪਰ ਜੇ ਇਹਦੇ ਹਉਮੈ ਆ ਜਾਵੇ ਮਨ ਦੇ ਅੰਦਰ ਵੀ ਮੈਂ ਬੜਾ ਵੱਡਾ ਦਾਨੀ ਆ, ਮੈਂ ਬਾਰ ਬੜਾ ਪਰਉਪਕਾਰੀ ਆ, ਮੈਂ ਬੜਾ ਮਿੱਠਾ ਬੋਲਦਾ ਹਾਂ, ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਕਿਹਾ ਨਾ ਵੀ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਹਾਥੀ ਦਾ ਇਸ਼ਨਾਨ ਨਿਸਫਲ ਹੀ ਜਾਂਦਾ, ਕਿਸੇ ਕੰਮ ਨਹੀਂ ਆਉਂਦਾ। ਉਹਦੇ ਗੁਣ ਵੀ ਔਗਣਾਂ ਦਾ ਰੂਪ ਧਾਰਨ ਕਰ ਜਾਂਦੇ ਆ। ਜਿਹੜਾ ਸਾਧ ਸੰਗਤ ਜੀ ਆਪਣੇ ਮਨ ਦੇ ਅੰਦਰ ਹੰਕਾਰ ਕਰ ਲੈਂਦਾ ਹੈ। ਫਰੀਦ ਜੀ ਦ੍ਰਿਸ਼ਟਾਂਤ ਦੇ ਕਰਕੇ ਦੱਸਦੇ ਨੇ ਕਿ ਭਈ ਕਿਵੇਂ ਨੁਕਸਾਨ ਕਰਦੀ ਹੈ ਹਉਮੈ ਪਰਮਾਰਥ ਦੇ ਰਾਹ ਦੇ ਉੱਪਰ। ਜੇ ਰੱਬ ਦੇ ਰਾਹ ਤੇ ਚੱਲੀਏ ਨਾ ਤੇ ਕਿਵੇਂ ਹਉਮੈ ਨੁਕਸਾਨ ਕਰਦੀ, ਉਹਦਾ ਦ੍ਰਿਸ਼ਟਾਂਤ ਦੇ ਕੇ ਫਰੀਦ ਜੀ ਦੱਸਦੇ ਨੇ।